ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਜੀ। ਪੰਜਾਬ ਸਰਕਾਰ ਵੱਲੋਂ ਛੁੱਟੀ ਦਾ ਫੈਸਲਾ ਲਿਆ ਗਿਆ ਹੈ। ਕਿਸ ਦਿਨ ਛੁੱਟੀ ਹੋਏਗੀ, ਅੱਜ ਦੇਖਦੇ ਹਾਂ। ਸੋ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ, ਪੰਜਾਬ ਦੇ ਵਿੱਚ ਕੱਲ੍ਹ ਯਾਨੀ ਕਿ ਇੱਕ ਮਈ ਨੂੰ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ ਜੀ। ਸਮੂਹ ਜਿਹੜੇ ਸਕੂਲ ਕਾਲਜ ਨੇ, ਸਾਰੇ ਦਫ਼ਤਰ ਵਗੈਰਾ ਸਭ ਜਿਹੜੇ ਆ ਕਲੋਜ਼ ਰਹਿਣਗੇ, ਯਾਨੀ ਬੰਦ ਰਹਿਣਗੇ। ਪੰਜਾਬ ਦੇ ਅੰਦਰ ਪਹਿਲੀ ਮਈ ਨੂੰ ਮਾਨ ਸਰਕਾਰ ਦੇ ਵੱਲੋਂ ਸਰਕਾਰੀ ਛੁੱਟੀ ਜਿਹੜੀ ਹੈ ਐਲਾਨੀ ਹੋਈ ਹੈ। ਇਸ ਦਿਨ ਪੰਜਾਬ ਭਰ ਦੇ ਸਕੂਲ ਕਾਲਜ ਸਮੇਤ ਸਰਕਾਰੀ ਦਫ਼ਤਰ ਜਿਹੜੇ ਵਿੱਦਿਅਕ ਅਦਾਰੇ ਨੇ, ਮੁਕੰਮਲ ਤੌਰ 'ਤੇ ਜਿਹੜੇ ਆ ਬੰਦ ਰਹਿਣਗੇ ਜੀ। ਅਤੇ ਇਹਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਉਹ ਜਾਰੀ ਕਰ ਦਿੱਤਾ ਗਿਆ ਹੈਗਾ ਡਿਪਾਰਟਮੈਂਟ ਵੱਲੋਂ। ਅਤੇ ਤੁਸੀਂ ਦੇਖ ਸਕਦੇ ਹੋ ਜੋ ਇੱਕ ਮਈ ਨੂੰ ਜਿਹੜਾ ਕਿਉਂ ਛੁੱਟੀ ਕੀਤੀ ਗਈ ਹੈ, ਕੌਮਾਂਤਰੀ ਪੱਧਰ ਦਾ ਮਜ਼ਦੂਰ ਦਿਵਸ ਹੈ ਜੀ। ਅਤੇ ਸਰਕਾਰ ਵੱਲੋਂ ਪਿਛਲੇ ਸਾਲ ਜਿਹੜੀ ਆ ਪਹਿਲੀ ਮਈ ਦੀ ਸਰਕਾਰੀ ਛੁੱਟੀ ਐਲਾਨ ਕੀਤੀ ਗਈ ਸੀ। ਇਸ ਲਈ ਹਰ ਸਾਲ ਜਿਹੜੀ ਆ ਇੱਕ ਮਈ ਨੂੰ ਸਰਕਾਰੀ ਤੌਰ 'ਤੇ ਜਿਹੜੀ ਆ ਅਵਕਾਸ਼ ਹੈ, ਜਿਹੜਾ ਛੁੱਟੀ ਜਿਹੜੀ ਆ ਰਹਿੰਦੀ ਹੈ। ਅਤੇ ਗਜ਼ਟਿਡ ਛੁੱਟੀਆਂ ਜਿਹੜੀਆਂ ਨੇ, ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਦਰਸਾਇਆ ਗਿਆ ਹੈਗਾ ਕਿ ਇੱਕ ਮਈ ਨੂੰ, ਜੇ ਤੁਸੀਂ ਦੇਖ ਸਕਦੇ ਹੋ ਕਿ ਹਾਈਲਾਈਟ ਕਰ ਦਿੰਦੇ ਹਾਂ, ਇੱਕ ਮਈ ਨੂੰ ਜਿਹੜਾ ਆ ਮਈ ਦਿਵਸ ਕਰਕੇ ਜਿਹੜੀ ਆ ਬੁੱਧਵਾਰ ਨੂੰ ਸਰਕਾਰੀ ਛੁੱਟੀ ਜਿਹੜੀ ਆ ਐਲਾਨ ਕੀਤੀ ਹੋਈ ਆ। ਸੋ ਇਹ ਗਜ਼ਟਿਡ ਜਿਹੜੀ ਆ ਛੁੱਟੀ ਘੋਸ਼ਿਤ ਕੀਤੀ ਗਈ ਆ। ਤੋ ਇਹਦੇ ਕਰਕੇ ਜਿਹੜਾ ਆ ਕੱਲ੍ਹ ਜਿਹੜੀ ਆ ਸਰਕਾਰੀ ਛੁੱਟੀ ਰਹੇਗੀ ਜੀ ਪੰਜਾਬ ਦੇ ਵਿੱਚ, ਔਰ ਜਿਹੜੇ ਸੂਬੇ ਦੇ ਸਮੂਹ ਸਰਕਾਰੀ ਕਾਲਜ ਅਤੇ ਪ੍ਰਾਈਵੇਟ ਵਿੱਦਿਅਕ ਅਦਾਰੇ ਨੇ, ਸੋ ਸਾਰੇ ਕਾਲਜ, ਸਕੂਲ, ਦਫ਼ਤਰ ਜਿਹੜੇ ਸਾਰੇ ਬੰਦ ਰਹਿਣਗੇ। ਇਸ ਲਈ ਇਹ ਛੁੱਟੀ ਜਿਹੜੀ ਆ ਪਹਿਲਾਂ ਹੀ ਜਿਹੜੀ ਆ ਐਲਾਨ ਕੀਤੀ ਹੋਈ ਸੀ। ਧੰਨਵਾਦ ਜੀ, ਸ਼ੁਕਰੀਆ।